ਹਲਕਾ ਜੰਡਿਆਲਾ ਗੁਰੂ ਦੇ ਵਿੱਚ ਪੈਂਦੇ ਪਿੰਡ ਧਾਰੜ ਦੇ ਵਿੱਚ ਆਏ ਦਿਨ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਨੇ। ਪਿਛਲੇ ਕਈ ਦਿਨਾਂ ਤੋਂ ਇੱਥੇ ਗੋਲੀਆਂ ਚੱਲਣ ਦੇ ਵਾਰਦਾਤ ਦੇਖੇ ਜਾ ਰਹੇ ਨੇ। ਹਰ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਆਏ ਦਿਨ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਇਹ ਹਥਿਆਰ ਕਿੱਥੋਂ ਆ ਰਹੇ ਨੇ, ਕੌਣ ਇਹਨਾਂ ਨੂੰ ਸਪਲਾਈ ਕਰ ਰਿਹਾ, ਇਹ ਵੀ ਸੋਚਣ ਦਾ ਵਿਸ਼ਾ ਹੈ ਕਿ ਲਗਾਤਾਰ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਵੇਖੇ ਜਾ ਰਹੇ ਨੇ ਤੇ ਗੋਲੀਆਂ ਚੱਲਣ ਦੇ ਮਾਮਲੇ ਆਮ ਹੋ ਚੁੱਕੇ ਨੇ। ਉੱਥੇ ਹੀ ਅੱਜ ਇੱਕ ਵਾਰ ਫੇਰ ਪਿੰਡ ਧਾਰੜ ਦੇ ਵਿੱਚ ਇੱਕ ਮਰੂਤੀ ਕਾਰ ਵਿੱਚ ਸਵਾਰ ਚਾਰ ਨੌਜਵਾਨਾਂ ਵੱਲੋਂ ਪਿੰਡ ਦੇ ਇੱਕ ਨੌਜਵਾਨ ਤੇ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਚੱਲਦੇ ਗੋਲੀ ਮੁੰਡੇ ਦੀ ਛਾਤੀ ਦੇ ਵਿੱਚ ਲੱਗੀ ਤੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਤੇ ਉਸ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ, ਜਿਸ ਦੀ ਸੀਸੀਟੀਵੀ ਫੁਟੇਜ ਵੀ ਹੁਣ ਵਾਇਰਲ ਹੋ ਰਹੀ ਹੈ। ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ ਤੇ ਲੋਕਾਂ ਦਾ ਕੀ ਕੁਝ ਕਹਿਣਾ ਰਿਹਾ, ਉਹ ਵੀ ਸੁਣੋ।
ਹਾਂਜੀ ਮਾਤਾ, ਕੀ ਨਾਮ ਜੀ ਆਪਣਾ?
ਨਿੰਦਰ ਕੌਰ।
ਮਾਤਾ, ਕੀ ਅੱਜ ਗੋਲੀ ਚੱਲੀ, ਕੀ ਕਾਰਨ ਹੈ, ਕੀ ਹੈ?
ਗੋਲੀ ਚ ਮਾਰ ਕੇ ਗਏ ਆ ਕੇ।
ਕਿਹਨੂੰ ਮਾਰੀ ਗੋਲੀ?
ਛੰਨਪ੍ਰੀਤ।
ਉਹ ਕੌਣ ਹੈ ਤੁਹਾਡਾ?
ਲਵਪ੍ਰੀਤ ਪੋਤਰਾ ਮੇਰਾ।
ਤੁਹਾਡਾ ਪੋਤਰਾ?
ਹਾਂਜੀ।
ਤੇ ਕਿਉਂ, ਕੀ ਕਾਰਨ ਹੈ, ਕਿਉਂ ਮਾਰੀ ਗੋਲੀ?
ਪਤਾ ਇਸ ਗੱਲ ਦਾ ਨਹੀਂ ਪਤਾ।
ਇਸ ਗੱਲ ਦਾ ਤਾਂ ਪਤਾ ਨਹੀਂ।
ਕੋਈ ਬੱਚਿਆਂ ਦੀ ਦੁਸ਼ਮਣੀ ਸੀ ਪੁਰਾਣੀ ਕੋਈ?
ਦੁਸ਼ਮਣੀ ਤਾਂ ਕੋਈ ਨਾ ਵੀ ਨਹੀਂ, ਉਹ ਲੜਦੇ ਪਿੰਡ 'ਚ, ਪੁੱਛ ਲਾ ਕਿਸੇ ਨੂੰ, ਕੁਛ ਆਂਦੇ ਹੀ ਨਹੀਂ।
ਅੱਛਾ।
ਕੀ ਪਤਾ ਕਾਹਦੇ ਤੋਂ ਮਾਰ ਗਏ, ਕਾਹਦੇ ਤੋਂ ਨਹੀਂ।
ਤੇ ਕੀ ਕੰਮ ਕਾਰ ਕਰਦਾ ਮੁੰਡਾ ਆਪਣਾ?
ਕੰਮ ਕਰਦੇ ਆ ਜਿਹੜੇ ਕੰਮ ਕਰਦੇ ਆ।
ਕਟਿੰਗ ਦਾ।
ਹਾਂਜੀ।
ਵਾਲਾਂ ਦਾ ਕਟਿੰਗ ਤਾਂ ਕਰਦੇ।
ਕਟਿੰਗ ਦਾ ਕਰਦੇ। ਕਿੰਨੀ ਕੁ ਉਮਰ ਸੀ ਮੁੰਡੇ ਆਪਣੇ ਬੱਚੇ ਦੀ, ਕਿੰਨੀ ਕੁ ਉਮਰ ਹੈ?
23 ਕੁ ਸਾਲ ਹੈ ਜੀ।
ਕੀ ਮੰਗ ਕਰਦੇ ਜੋ ਸਰਕਾਰ ਤੋਂ?
ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਜੋ ਵੀ ਸਾਡੇ ਨਾਲ ਬੱਚੇ।
ਹਾਂਜੀ ਸਰਪੰਚ ਸਾਹਿਬ, ਕੀ ਨਾਮ ਆਪਣਾ ਜੀ?
ਸੁਖਵਿੰਦਰ ਸਿੰਘ ਹੈ ਜੀ।
ਅੱਜ ਜਿਹੜੀ ਧਾਲਾਣਾ ਪਿੰਡ ਗੋਲੀ ਚੱਲੀ, ਕੀ ਕਾਰਨ ਹੈ?
ਕਾਰਨ ਦਾ ਸਰ ਪਤਾ ਨਹੀਂ ਲੱਗਾ ਸਾਨੂੰ। ਚਾਰ ਮੁੰਡੇ ਕਿੰਦੇ ਆਏ ਆ, ਉੱਥੇ ਕਿਤੇ ਮੁੰਡੇ ਖੜੇ ਸੀ ਤੇ ਉਹਨੂੰ ਗੋਲੀ ਵੱਜੀ ਆ। ਵੈਸੇ 3 ਕੁ ਵਜੇ ਦਾ ਟਾਈਮ ਸੀ, ਛਾਤੀ 'ਚ ਗੋਲੀ ਵੱਜੀ ਆ।
ਤੇ ਕੀ ਪੋਜੀਸ਼ਨ ਉਹਦੀ, ਕੀ ਹਾਲਤ ਹੈਗੀ ਜਿਹੜੇ ਨੂੰ ਗੋਲੀ ਵੱਜੀ ਹੈ?
ਉਹ ਜੀ ਪਹਿਲਾਂ ਮਨ ਵਾਲੇ ਲੈ ਗਏ ਸੀ, ਉੱਥੋਂ ਨਾ ਰੈਫਰ ਕਰਤਾ, ਹੁਣ ਲੈ ਗਏ ਆ ਆਪਣਾ ਰਾਮਦਾਸ ਹਸਪਤਾਲ ਅੰਮ੍ਰਿਤਸਰ।
ਠੀਕ ਹੈ। ਕੀ ਕੋਈ ਦੁਸ਼ਮਣੀ ਦਸ਼ਮਣੀ ਸੀ ਜਾਂ ਵੈਸੇ ਹੀ?
ਇਹ ਸਾਰੇ ਇਹਦੇ ਬਾਰੇ ਨਹੀਂ ਆਪਾਂ ਨੂੰ ਪਤਾ।
ਨਹੀਂ, ਜਿਹੜੇ ਗੱਡੀ 'ਚ ਸਵਾਰ ਆਏ ਆ, ਉਹਨੇ ਆਂਦੇ ਹੀ ਧੰਦਾ ਗੋਲੀਆਂ ਚਲਾਉਣੀ ਸ਼ੁਰੂ ਕਰਤੀਆਂ ਕਿ ਪਹਿਲਾਂ ਕੋਈ ਬਹਿਸ ਸਹੀ ਆ, ਕੋਈ ਗੱਲਬਾਤ ਹੋਈ ਪਹਿਲਾਂ?
ਹਾਂਜੀ।
ਪਹਿਲਾਂ ਮੋੜੀ ਉਹਨਾਂ ਨੇ ਗੱਡੀ।
ਪਹਿਲਾਂ ਸਰ ਉੱਥੇ ਦੋ ਮੁੰਡੇ ਉਤਰ ਗਏ, ਪਹਿਲਾਂ ਦੋ ਮੁੰਡੇ ਉਤਰ ਗਏ ਆ ਤੇ ਗੱਡੀ ਉਹਨਾਂ ਇੱਥੋਂ ਮੋੜੀ ਆ। ਜਦੋਂ ਇੱਥੋਂ ਗੱਡੀ ਮੋੜ ਕੇ ਜਦੋਂ ਵਾਪਸ ਗਏ ਆ, ਫਿਰ ਗੋਲੀ ਚਲਾਈ ਉਹਨਾਂ।
ਕਿੰਨੇ ਬੰਦੇ ਸੀ ਜਿਹੜੇ?
ਚਾਰ ਬੰਦੇ ਦੱਸਦੇ ਆ।
ਚਾਰ ਬੰਦੇ।
ਤੇ ਅਸਲਾ ਸਾਰੇ ਕੋਲ ਸੀਗਾ ਕਿ ਕਿਸੇ ਕਿਸੇ ਹੋਰ?
ਨਹੀਂ ਨਹੀਂ ਸਰ, ਇੱਕ ਮੁੰਡੇ ਨੇ, ਬਾਕੀਆਂ ਦਾ ਨਹੀਂ ਸਾਨੂੰ ਪਤਾ, ਇੱਕ ਨੇ ਗੋਲੀ ਮਾਰੀ ਹੈ।
ਇੱਕ ਨੇ ਗੋਲੀ ਮਾਰੀ।
ਗੱਡੀ ਕਿਹੜੀ ਸੀ?
ਮਰੂਤੀ ਕਾਰ ਹੈ ਜੀ।
ਕਿੰਨੇ ਕਿੰਨੇ ਫਾਇਰ ਕੀਤਾ ਜੀ?
ਮਰੂਤੀ ਕਾ।
ਇੱਕ ਹੈ ਜੀ, ਇੱਕੋ ਫਾਇਰ ਹੋਇਆ ਜੀ।
ਇੱਕੋ ਫਾਇਰ ਕੀਤਾ।
ਛਾਤੀ।
ਦੂਜਾ ਫਾਇਰ ਉਹ ਅੱਗੇ ਜਾ ਕੇ ਕੀਤਾ।
ਜਿਹਦੇ ਗੋਲੀ ਲੱਗੀ ਹੈ, ਕੀ ਨਾਮ ਹੈ ਸ਼ਖਸ ਦਾ?
ਉਹਦਾ ਨਾਂ ਹੈਗਾ ਜੀ ਲਵਪ੍ਰੀਤ ਛੰਨੂ।
ਲਵਪ੍ਰੀਤ।
ਤੇ ਪਿਓ ਦਾ ਨਾਮ ਜਿਹੜਾ?
ਬਲਵਿੰਦਰ ਸਿੰਘ ਹੈ ਜੀ ਪਿਓ ਦਾ ਨਾਮ।
ਜੀ।
ਰਾਜ ਭਾਜੀ, ਅੱਜ ਤੁਹਾਡੇ ਪਿੰਡ ਗੋਲੀ ਚੱਲੀ ਹੈ, ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਇਹ ਚਾਰ ਜਣੇ ਆਏ ਆ ਤੇ ਸਠਿਆਲੇ ਪਟਿਆਲੇ ਦੇ ਦੱਸਦੇ ਪਏ ਆ ਤੇ ਸ਼ਕਲਾਂ ਉਹਨਾਂ ਦੀਆਂ ਅਸੀਂ ਪੂਰੀਆਂ ਕਲੀਅਰ ਪਛਾਣ ਸਕਦੇ ਆ। ਇਧਰੋਂ ਆਏ ਆ ਤੇ ਵਾਪਸ ਮਰੂਤੀ ਗੱਡੀ ਤੇ ਮੋੜੀ ਆ। ਚਾਰ ਜਣੇ ਸੀ ਤੇ ਇਹਨਾਂ ਨੇ ਚਾਰ ਪੰਜ ਜਣਿਆਂ ਨੇ ਰੋਕਣ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਰੁਕੇ। ਉਹਨਾਂ ਨੇ ਕੱਢ ਕੇ ਫੈਰ ਮਾਰਤਾ ਸਿੱਧਾ ਹੀ ਛਾਤੀ ਦੇ ਵਿੱਚ।
ਫਾਇਰ ਕਿਹਨੂੰ ਲੱਗਾ?
ਇਹ ਲਵਪ੍ਰੀਤ ਸਿੰਘ ਛੰਨੂ ਨੂੰ ਲੱਗਾ ਜੀ, ਮੇਰੇ ਬ੍ਰਦਰ ਨੂੰ ਲੱਗਾ ਛੋਟੇ ਨੂੰ।
ਅੱਛਾ।
ਹਾਂਜੀ, ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਜੋ ਵੀ ਸਾਡੇ ਬੱਚੇ ਨਾਲ ਗੋਲੀ ਵੱਜੀ ਹੈ ਉਹਨਾਂ ਦੇ, ਉਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਪ੍ਰਸ਼ਾਸਨ।